23 ਮਾਰਚ 1931 ਨੂੰ ਸੈਂਟਰਲ ਜੇਲ੍ਹ ਲਾਹੌਰ ਵਿੱਚ ਤਿੰਨਾਂ ਨੂੰ ਫਾਂਸੀ ਦੇ ਦਿੱਤੀ ਗਈ ਸੀ। ਆਹ ਜਿਹੜੇ ਤੁਸੀਂ Hussainiwala ਦੀ ਪਟੜੀ ਵੇਖਣ ਡਏ ਓ, ਇਹਨੂੰ ਖੂਨ ਦੀ ਪਟੜੀ ਵੀ ਕਿਹਾ ਜਾਂਦਾ, ਕਿਉਂਕਿ ਜਦੋਂ ਉਹਨਾਂ ਨੂੰ ਫਾਂਸੀ ਦਿੱਤੀ, ਉਹਨਾਂ ਦੇ ਟੁਕੜੇ ਟੁਕੜੇ ਕਰਕੇ ਤਿੰਨਾਂ ਜਾਣਿਆਂ ਦੇ ਇੱਥੇ ਲਿਆਂਦਾ ਗਿਆ ਹੁਸੈਨੀਵਾਲਾ ਤੇ ਸਤਲੁਜ ਦਰਿਆ ਲਾਗੇ, ਉੱਥੇ ਨਦੀ ਦੇ ਕੰਢੇ ਕਿਨਾਰੇ ਕੱਢ ਕੇ ਤੇ ਉਹਨਾਂ ਨੂੰ ਮਿੱਟੀ ਦੇ ਤੇਲ ਨਾਲ ਅੱਗ ਲਾ ਦਿੱਤੀ ਗਈ। ਇੱਥੋਂ ਹੀ ਪਾਕਿਸਤਾਨ ਜਾਂਦੇ ਸੀ ਲੋਕ। ਆਓ ਝੁੱਕ ਕੇ ਸਲਾਮ ਕਰੀਏ ਜਿਨ੍ਹਾਂ ਦੇ ਹਿੱਸੇ ਮੁਕਾਮ ਆਉਂਦਾ। ਖੁਸ਼ ਨਸੀਬ ਹੁੰਦੇ ਉਹ ਲੋਕ ਜਿਨ੍ਹਾਂ ਖੂਨ ਜਿਨ੍ਹਾਂ ਦੇ ਵਤਨ ਦੇ ਕੰਮ ਆਉਂਦਾ। ਮੈਂ ਅੱਜ ਖੜ੍ਹਾ Hussainiwala Punjab ਦੇ ਡਿਸਟ੍ਰਿਕਟ ਫਿਰੋਜ਼ਪੁਰ ਤੇ ਪਿੰਡ Hussainiwala, ਜਿਹੜਾ ਕਿ ਇੱਥੋਂ ਦਾ ਲਾਸਟ ਰੇਲਵੇ ਸਟੇਸ਼ਨ ਆ। ਤੇ ਤੁਹਾਨੂੰ ਉੱਥੇ ਅੱਗੇ ਲੈ ਕੇ ਦਿਖਾਵਾਂਗੇ, ਜਿਹਦੇ 'ਚ ਲਿਖਿਆ ਐਂਡ ਆਫ ਰੇਲਵੇ, ਇੱਥੇ ਸਟੇਸ਼ਨ ਖਤਮ ਹੋ ਜਾਂਦਾ। ਇਹ ਹੈਗਾ ਨਵਾਂ ਤੇ ਪੁਰਾਣਾ ਰੇਲਵੇ ਸਟੇਸ਼ਨ ਤੇ ਵੀ ਤੁਹਾਨੂੰ ਲੈ ਕੇ ਚੱਲਾਂਗੇ ਤੇ ਕਿਉਂ ਇਹਨੂੰ ਖੂਨ ਦੀ ਪਟੜੀ ਵੀ ਕਿਹਾ ਜਾਂਦਾ। ਆਹ ਜਿਹੜੇ ਤੁਸੀਂ Hussainiwala ਦੀ ਪਟੜੀ ਵੇਖਣ ਡਏ ਓ, ਇਹਨੂੰ ਖੂਨ ਦੀ ਪਟੜੀ ਵੀ ਕਿਹਾ ਜਾਂਦਾ, ਕਿਉਂਕਿ ਇੱਥੋਂ ਹੀ ਮੋਖੂ ਤੋਂ ਟ੍ਰੇਨ ਫਿਰੋਜ਼ਪੁਰ ਹੁੰਦੇ ਹੋਏ ਕਰਾਚੀ, ਪੇਸ਼ਾਵਰ ਜਾਂਦੀ ਸੀ ਤੇ ਉਦੋਂ ਖੂਨ ਨਾਲ ਲੱਥਪੱਥ ਟ੍ਰੇਨਾਂ ਜਾਂਦੀਆਂ ਸੀ, ਇੱਧਰੋਂ ਮੁਸਲਮਾਨਾਂ ਦੀਆਂ ਉੱਧਰ ਪਾਕਿਸਤਾਨ ਵੱਲ ਤੇ ਉੱਧਰੋਂ ਪਾਕਿਸਤਾਨ ਵੱਲੋਂ ਇੰਡੀਆ ਵੱਲ ਆਉਂਦੀਆਂ ਖੂਨ ਦੀਆਂ ਟ੍ਰੇਨਾਂ ਲੱਥਪੱਥ, ਤਾਂ ਇਹਨੂੰ ਖੂਨੀ ਟਰੈਕ ਵੀ ਕਿਹਾ ਜਾਂਦਾ। ਤੇ ਇੱਥੇ ਆ ਕੇ ਖਤਮ ਹੋ ਜਾਂਦਾ ਇਹ ਟਰੈਕ, ਐਂਡ ਆਫ ਰੇਲਵੇ ਲਿਖਿਆ, ਤੁਸੀਂ ਵੇਖ ਸਕਦੇ ਜੇ। ਇੱਥੇ ਆ ਕੇ ਟਰੈਕ ਬਿਲਕੁਲ ਖਤਮ ਹੋ ਜਾਂਦਾ। ਭਾਰਤ ਨੂੰ ਆਪਣਾ ਇੱਕ ਪਿੰਡ ਬਚਾਉਣ ਲਈ ਹੁਸੈਨੀਵਾਲਾ 12 ਪਿੰਡ ਦੇਣੇ ਪਏ ਸੀ। ਸ਼ਹੀਦ ਭਗਤ ਸਿੰਘ, ਸ਼ਹੀਦ ਸੁਖਦੇਵ ਤੇ ਸ਼ਹੀਦ ਸ਼ਿਵਮ ਹਰੀ ਰਾਜਗੁਰੂ ਕਰਕੇ ਹੀ, ਇਹਨਾਂ ਕਰਕੇ ਭਾਰਤ ਨੂੰ ਆਪਣੇ 12 ਪਿੰਡ ਦੇਣੇ ਪਏ ਸੀ। ਕੀ ਕਾਰਨ, ਉਹ ਤੁਹਾਨੂੰ ਅੱਗੇ ਦੱਸਾਂਗੇ। 23 ਮਾਰਚ 1931 ਨੂੰ ਸੈਂਟਰਲ ਜੇਲ੍ਹ ਲਾਹੌਰ ਵਿੱਚ ਤਿੰਨਾਂ ਨੂੰ ਫਾਂਸੀ ਦੇ ਦਿੱਤੀ ਗਈ ਸੀ। ਜਿਹੜਾ ਕਿ ਸਹੀ ਸਮੇਂ ਮਿੱਥਿਆ ਉਹ 24 ਮਾਰਚ ਸੀ, ਕਈਆਂ ਨੂੰ ਪਤਾ ਨਹੀਂ ਹੋਣਾ, 24 ਮਾਰਚ ਸਹੀ ਸਮੇਂ ਮਿੱਥਿਆ ਗਿਆ ਸੀ, ਪਰ ਇੱਕ ਦਿਨ ਪਹਿਲਾਂ ਹੀ 23 ਮਾਰਚ ਨੂੰ ਫਾਂਸੀ ਦੇ ਦਿੰਦੇ ਆ। ਕਿਉਂ ਕਰਕੇ? ਕਿਉਂਕਿ ਉਦੋਂ ਦੇਸ਼ ਦਾ ਮਾਹੌਲ ਇੰਨਾ ਕੁ ਜ਼ਿਆਦਾ ਖਰਾਬ ਸੀ, ਤਾਂ ਕਰਕੇ ਕੋਈ ਫਿਰ ਤੋਂ ਐਡਾ ਵੱਡਾ ਕੋਈ ਹੜਕੰਪ ਨਾ ਮਚੇ, ਕੋਈ ਸ਼ੋਰ ਸ਼ਰਾਬਾ ਨਾ ਹੋਵੇ, ਤਾਂ ਕਰਕੇ ਅੰਗਰੇਜ਼ਾਂ ਦੀ ਹਕੂਮਤ ਨੇ ਇੱਕ ਦਿਨ ਪਹਿਲਾਂ ਹੀ 23 ਮਾਰਚ ਨੂੰ ਸ਼ਾਮ 7 ਵਜੇ ਫਾਂਸੀ ਦੇ ਦਿੱਤੀ ਗਈ ਸੀ। ਇਹ ਆ ਸ਼ਹੀਦ ਜੋਤੀ ਸਮਾਧ ਇਨਕਲਾਬ ਜਿੰਦਾਬਾਦ ਦੀ। ਇਹਨਾਂ ਨੂੰ ਸ਼੍ਰੀ ਭਗਤ ਸਿੰਘ, ਸ਼੍ਰੀ ਸੁਖਦੇਵ ਤੇ ਸ਼੍ਰੀ ਰਾਜਗੁਰੂ ਦੀ ਅਮਰ ਜੋਤੀ ਜਲਣ ਡਈ ਆ। ਇਹਨਾਂ ਨੂੰ ਨਮਨ ਕਰਦੇ ਆ। 12 ਪਿੰਡ ਭਾਰਤ ਨੂੰ ਕਿਉਂ ਦੇਣੇ ਪਏ ਸੀ? ਇਸ ਕਰਕੇ ਦੇਣੇ ਪਏ ਸੀ ਕਿਉਂਕਿ ਜਦੋਂ ਉਹਨਾਂ ਨੂੰ ਫਾਂਸੀ ਦਿੱਤੀ, ਉਹਨਾਂ ਦੇ ਟੁਕੜੇ ਟੁਕੜੇ ਕਰਕੇ ਤਿੰਨਾਂ ਜਾਣਿਆਂ ਦੇ ਇੱਥੇ ਲਿਆਂਦਾ ਗਿਆ ਹੁਸੈਨੀਵਾਲਾ ਤੇ ਸਤਲੁਜ ਦਰਿਆ ਲਾਗੇ, ਉੱਥੇ ਨਦੀ ਦੇ ਕੰਢੇ ਕਿਨਾਰੇ ਕੱਢ ਕੇ ਤੇ ਉਹਨਾਂ ਨੂੰ ਮਿੱਟੀ ਦੇ ਤੇਲ ਨਾਲ ਅੱਗ ਲਾ ਦਿੱਤੀ ਗਈ। ਤੇ ਜਿਹੜੇ ਲਾਗੇ ਲੋਕ ਸੀ, ਉਹ ਉਹਨਾਂ ਨੂੰ ਆਵਾਜ਼ ਆਈ ਤੇ ਉਹ ਬਾਹਰ ਆਏ। ਜਦ ਨੂੰ ਉਹ ਆਏ ਤੇ ਪਾਕਿਸਤਾਨੀ ਸੈਨਿਕ ਸਾਰੇ ਭੱਜ ਗਏ। ਫਿਰ ਉਹਨਾਂ ਨੇ ਲਾਸ਼ਾਂ ਨੂੰ, ਪਾਕਿਸਤਾਨੀ ਸੈਨਿਕਾਂ ਨੇ ਲਾਸ਼ਾਂ ਨੂੰ ਸਤਲੁਜ ਦਰਿਆ ਵਿੱਚ ਸੁੱਟ ਤਾ। ਫਿਰ ਉੱਥੋਂ ਦੇ ਸਥਾਨਕ ਲੋਕੀ ਸੀ ਜਿਹੜੇ, ਉਹਨਾਂ ਨੇ ਦਰਿਆ ਚੋਂ ਲਾਸ਼ਾਂ ਕੱਢੀਆਂ ਤੇ ਉਹਨਾਂ ਨੂੰ ਸਮਾਧ ਵਿੱਚ ਮਤਲਬ ਉਹਨਾਂ ਨੂੰ ਸਹੀ ਤਰੀਕੇ ਨਾਲ ਉਹਨਾਂ ਦੀ ਇਹ ਸਾੜਿਆ ਤੇ ਉੱਥੇ ਉਹਨਾਂ ਦੀ ਸਮਾਧ ਬਣ ਗਈ। ਸ਼ਹੀਦ ਸੁਖਦੇਵ, ਸ਼ਹੀਦ ਭਗਤ ਸਿੰਘ ਤੇ ਸ਼ਹੀਦ ਰਾਜਗੁਰੂ, ਇਹਨਾਂ ਤਿੰਨਾਂ ਕਰਕੇ ਹੀ ਅੱਜ ਪੰਜਾਬ ਇੰਨਾ ਵਧੀਆ ਤੇ ਖੁਸ਼ਹਾਲ ਆ। ਇਹਨਾਂ ਕਰਕੇ ਆਜ਼ਾਦ ਹੋਇਆ ਤੇ ਇਹਨਾਂ ਦੀ ਸ਼ਹੀਦੀ ਨੂੰ ਕਦੀ ਭੁੱਲਿਆ ਨਹੀਂ ਜਾ ਸਕਦਾ। ਤੇ ਇਹਨਾਂ ਦੇ ਜਿਹੜੇ ਮਾਤਾ ਸੀ ਰਾਜਗੁਰੂ, ਇਹਨਾਂ ਦੇ ਜਿਹੜੇ ਮਾਤਾ ਸੀ ਪੰਜਾਬ ਦੇ ਰਾਸ਼ਟਰ ਮਾਤਾ ਸੀ ਇੱਕ ਹਿਸਾਬ ਦੀ। ਕਹਿ ਸਕਦੇ ਤੁਸੀਂ ਪਾਕਿਸਤਾਨ ਕੋਲ ਇਹ ਗਾਓਂ ਚਲ ਗਿਆ ਹੁਸੈਨੀਵਾਲਾ, ਉਹਨਾਂ ਨੇ ਕਬਜ਼ਾ ਕਰ ਲਿਆ ਸੀ ਤੇ ਉਹਨੂੰ ਛਡਾਉਣ ਕਰਕੇ ਭਾਰਤ ਨੂੰ, ਜੇ ਨਾ ਛਡਾਉਂਦੇ ਸ਼ਹੀਦ ਭਗਤ ਸਿੰਘ ਹੋਣਾਂ ਦੀ ਸਮਾਧੀ ਸਾਰੀ ਉੱਧਰ ਚੱਲ ਜਾਣੀ ਸੀ। ਤੇ ਉਹਨਾਂ ਇਸ ਕਰਕੇ ਛਡਾਏ ਤੇ 12 ਗਾਓਂ ਫਿਰ ਉਹਨਾਂ ਨੂੰ ਇਹਦੇ ਬਦਲੇ ਦੇਣੇ ਪਏ, 12 ਗਾਓਂ ਦੀ ਕੀਮਤ ਚੁਕਾਉਣੀ ਪਈ, ਤਾਂ ਕਰਕੇ ਹੁਸੈਨੀਵਾਲਾ ਗਾਓਂ ਇਹਨਾਂ ਨੂੰ ਮਿਲਿਆ। ਤੇ ਕਿਉਂਕਿ ਸਮਾਧ ਇੱਧਰ ਸੀ, ਤਾਂ ਕਰਕੇ ਫਿਰ ਇੱਧਰ ਸਮਾਧ ਰਹਿ ਗਈ। ਇਹ ਵਾ ਪੁਰਾਣਾ ਰੇਲਵੇ ਸਟੇਸ਼ਨ, ਜਿਹੜੀ ਕਿ ਇੱਥੇ ਟ੍ਰੇਨ ਆਉਂਦੀ ਸੀ ਉਦੋਂ ਫਿਰੋਜ਼ਪੁਰ ਵੱਲੋਂ ਚੱਲਦੀ ਪਿਸ਼ਾਵਰ ਤੱਕ ਜਾਂਦੀ ਹੁੰਦੀ ਸੀ ਤੇ ਮੁਸਲਮਾਨ 'ਚ ਜਾਂਦੇ ਸੀ ਤੇ ਉਹ ਖੂਨ ਲਹੂ ਵਾਲੀਆਂ ਟ੍ਰੇਨਾਂ ਜਾਂਦੀਆਂ ਹੁੰਦੀਆਂ ਸੀ। ਤੇ ਉਹ ਟਰੈਕ ਆ, ਇੱਥੇ ਗੋਲੀ ਦੇ ਨਿਸ਼ਾਨ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ, ਜਿਹੜੇ ਕਿ ਉਸੇ ਟਾਈਮ ਦੇ ਪੁਰਾਣਾ ਬਣਿਆ ਹੋਇਆ। ਇਹ ਪੁਰਾਣਾ ਉਦੋਂ ਦਾ ਬਣਿਆ 47 ਤੋਂ ਪਹਿਲਾਂ ਦਾ। ਤੇ ਗੋਲੀਆਂ ਦੇ ਨਿਸ਼ਾਨ ਵੀ ਦੇਖ ਸਕਦੇ ਜੀ, ਇੱਧਰ ਵੀ ਹੈਗੇ ਆ। ਆਹ ਦੇਖ ਸਕਦੇ ਤੇ ਉਦੋਂ ਦੇ ਨਿਸ਼ਾਨ ਉਹੀ ਆ। ਆਹ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ, ਸਾਰੇ ਹੀ ਗੋਲੀਆਂ ਦੇ ਨਿਸ਼ਾਨ ਇੱਥੇ ਹੈਗੇ ਮੌਜੂਦ ਆ ਅੱਜ ਵੀ ਗੋਲੀਆਂ ਦੇ ਨਿਸ਼ਾਨ। ਤੇ ਪੁਰਾਣਾ ਵਾ ਤੇ ਉਦੋਂ ਰੇਲਵੇ ਸਟੇਸ਼ਨ ਹੁੰਦਾ ਸੀ ਇਹ। ਤੇ ਇਹਦੇ ਅੰਦਰ ਇੱਦਾਂ ਵਾ, ਸਾਰਾ ਪੁਰਾਣਾ ਬਣਿਆ ਉੱਤੇ ਆ। ਤੇ ਥੱਲੇ ਇਹਦੇ ਸੁਰੰਗ ਹੁੰਦੀ ਸੀ, ਬੜੀ ਡੂੰਘੀ ਆ। ਆਹ ਬੰਦ ਕਰ ਦਿੱਤੀ ਫਿਲਹਾਲ, ਪਰ ਆ ਬੜਾ ਡੂੰਘਾ ਵਾ ਇਹਦੇ ਥੱਲੇ, ਟ੍ਰੇਨ ਆ ਇਹਦੇ ਥੱਲੇ। ਤੇ ਇੱਧਰ ਵੀ ਇੱਦਾਂ ਹੀ ਆ, ਪੁਰਾਣਾ ਆਹ ਹੁੰਦੀਆਂ ਸੀ ਉਦੋਂ ਪੁਰਾਣੇ ਟਾਈਮ ਦੀਆਂ। ਇਹ ਵੀ ਪੁਰਾਣੀ ਇਮਾਰਤ ਆ, ਪੁਰਾਣੀਆਂ ਇੱਟਾਂ ਲੱਗੀਆਂ ਵਾ ਤੇ 47 ਤੋਂ ਪਹਿਲਾਂ ਦੇ ਆ ਸਾਰੇ। ਤੁਸੀਂ ਦੇਖ ਸਕਦੇ ਇੱਥੇ ਟ੍ਰੇਨ ਲੰਘਦੀ ਹੁੰਦੀ ਸੀ। ਹਾਂ, ਆ ਗਿਆ ਰੇਲਵੇ ਟਰੈਕ ਐਂਡ ਹੋ ਜਾਂਦਾ ਇੱਥੇ ਆ ਗਿਆ, ਉਹ ਤੁਸੀਂ ਦੇਖ ਸਕਦੇ। ਹਾਂ, ਰੇਲਵੇ ਟਰੈਕ ਇੱਥੇ ਐਂਡ ਹੋ ਜਾਂਦਾ। ਇੱਧਰੋਂ ਇੰਡੀਆ ਵੱਲ ਆਉਂਦੀ ਸੀ, ਇੱਧਰ ਪਾਕਿਸਤਾਨ ਵੱਲ ਜਾਂਦੀ ਹੁੰਦੀ ਸੀ। ਤੇ ਜਦੋਂ ਪਾਕਿਸਤਾਨ ਵੱਲ ਆਉਂਦੀ ਸੀ ਤੇ ਇੱਧਰ ਇੰਡੀਆ ਵੱਲ ਜਾਂਦੀ ਹੁੰਦੀ ਸੀ। ਇਹਦੀ ਰੇਲ ਡੱਬਾ ਅਜੇ ਵੀ ਥੱਲੇ ਮੌਜੂਦ ਹੈਗਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਵਾ ਰੇਲਵੇ ਟਰੈਕ, ਜਿਹੜੇ ਡੱਬੇ ਇੱਥੇ ਰਹਿ ਗਏ। ਇਹੋ ਟ੍ਰੇਨ ਜਾਂਦੀ ਹੁੰਦੀ ਸੀ ਤੇ ਡੱਬੇ ਇੱਥੇ ਇਹਨਾਂ ਨੇ ਰੱਖੇ ਆ ਯਾਦਗਿਰੀ 'ਚ। ਇੱਥੇ ਹੀ ਜਾਂਦੇ ਹੁੰਦੇ ਸੀ ਭਾਰਤ ਤੇ ਇੱਥੋਂ ਹੀ ਪਾਕਿਸਤਾਨ ਵੀ ਜਾਂਦੇ ਹੁੰਦੇ। ਉਦੋਂ ਟ੍ਰੇਨ ਕਿੱਡੀ ਵਧੀਆ ਹੁੰਦੀ ਸੀ, ਉਦੋਂ ਦੀ ਸਾਂਭੀ ਹੋਈ ਇਹਨਾਂ ਨੇ। ਆਹ ਰੇਲਵੇ ਟਰੈਕ ਦੇ ਅੱਜ ਵੀ ਬਣੇ ਹੋਏ ਆ, ਪੁਲ ਬਣੇ ਹੁੰਦੇ, ਇਹਨਾਂ ਨੂੰ ਢਾਹ ਤਾ। ਉਹ ਉੱਥੋਂ ਉੱਧਰ ਜੋੜਦੀ ਸੀ ਤੇ ਉਹ ਡੱਬਾ ਇੱਥੇ ਹੀ ਰਹਿ ਗਿਆ।
ਸਮਾਧ ਪੰਜਾਬ ਮਾਤਾ ਜੀ, ਭਗਤ ਸਿੰਘ ਜੀ ਦੇ ਮਦਰ। ਤੇ ਤੁਹਾਨੂੰ ਉਹਨਾਂ ਦੀ ਦਿਖਾਉਂਦੇ ਸਮਾਧ। ਸਮਾਧ ਹੈਗੀ ਪੰਜਾਬ ਮਾਤਾ ਜੀ ਦੀ, ਜਿਹੜੀ ਕਿ ਉਹਨਾਂ ਦੇ ਪੁੱਤਰ ਵੀ ਸੀ, ਸ਼੍ਰੀ ਜਗਤ ਸਿੰਘ, ਸ਼੍ਰੀ ਭਗਤ ਸਿੰਘ, ਸ਼੍ਰੀ ਗੁਰਬੀਰ ਸਿੰਘ, ਸ਼੍ਰੀ ਕਰਤਾਰ ਸਿੰਘ, ਸ਼੍ਰੀ ਰਜਿੰਦਰ ਸਿੰਘ, ਬੀਬੀ ਅਮਰ ਕੌਰ, ਬੀਬੀ ਸਪੁੱਤਰੀ, ਬੀਬੀ ਸ਼ਕੁੰਤਲਾ। ਇਹਨਾਂ ਨੂੰ ਸਰਕਾਰ ਵੱਲੋਂ 1973 ਵਿੱਚ ਆਪ ਜੀ ਨੂੰ ਪੰਜਾਬ ਮਾਤਾ ਕੇ ਨਾਮ ਨਾਲ ਸਨਮਾਨਿਆ ਗਿਆ ਤੇ ਜੂਨ 1974 ਨੂੰ ਸਵਰਗਵਾਸ ਹੋ ਗਏ। ਇਹਨਾਂ ਦੀ ਇੱਛਾ ਅਨੁਸਾਰ ਸਮਾਧੀ ਕੌਮ ਦੇ ਸ਼ਹੀਦਾਂ ਦੀਆਂ ਸਮਾਧੀਆਂ ਨਾਲ ਬਣਾਈ ਗਈ। ਇਹਨਾਂ ਦੀ ਇੱਛਾ ਸੀਗੀ ਸ਼ਹੀਦਾਂ ਦੀ ਕੌਮ ਨਾਲ ਮੇਰੀ ਵੀ ਸਮਾਧ ਬਣੇ ਤੇ ਇਹਨਾਂ ਦੀ ਸਮਾਧ ਆ ਤੁਸੀਂ ਦੇਖ ਸਕਦੇ ਆ, ਪੰਜਾਬ ਦੇ ਮਾਤਾ ਸਮਾਧ। ਇਹ ਉਦੋਂ ਦੀਆਂ ਸਮਾਧਾਂ ਬਣੀਆਂ ਹੋਈਆਂ, ਇਹਨਾਂ ਨੂੰ ਵੀ ਨਮਨ ਕਰਦੇ ਆ। ਇਹ ਸ਼ਹੀਦ ਭਗਤ ਸਿੰਘ ਜੀ ਦੇ ਮਦਰ ਜੀ, ਜਿਨ੍ਹਾਂ ਨੂੰ ਕਿ ਰਾਸ਼ਟਰ ਮਾਤਾ ਵੀ ਕਿਹਾ ਜਾਂਦਾ ਹੈ, ਰਾਸ਼ਟਰ ਦਾ ਦਰਜਾ ਦਿੱਤਾ ਜਾਂਦਾ, ਇਹਨਾਂ ਨੂੰ ਪੁਰਸਕਾਰ ਵੀ ਮਿਲਿਆ ਸੀ। ਇਹਨਾਂ ਨੂੰ ਰਾਜ ਮਾਤਾ ਦੇ ਖਿਤਾਬ ਨਾਲ ਵੀ ਨਵਾਜਿਆ ਗਿਆ ਸੀ। ਸ਼ਾਮ ਨੂੰ ਸੈਰੇਮਨੀ ਵੀ ਹੁੰਦੀ ਆ ਇੱਥੇ Hussainiwala border, 5 ਵਜੇ ਤੋਂ ਬਾਅਦ ਆ ਗੇਟ ਓਪਨ ਕਰਦੇ ਆ, ਉੱਥੇ ਸਮਾਧੀ ਹੁੰਦੀ ਹੈ। ਜੇ ਤੁਸੀਂ ਆਉਣਾ ਸ਼ਾਮ ਨੂੰ ਸੈਰੇਮਨੀ ਵੇਲੇ ਆਇਓ ਤੇ ਸਮਾਧ ਵੀ ਤੁਸੀਂ ਦੇਖ ਸਕਦੇ ਸ਼ਹੀਦਾਂ ਦੀ ਤਿੰਨਾਂ ਦੀ, ਸ਼ਹੀਦ ਭਗਤ ਸਿੰਘ, ਸ਼ਹੀਦ ਸੁਖਦੇਵ ਸਿੰਘ ਤੇ ਸ਼ਹੀਦ ਰਾਜਗੁਰੂ। ਸੋ ਇਹ ਸੀ ਅੱਜ ਦੀ ਸਾਡੀ ਜਾਣਕਾਰੀ। ਵਲੌਗ ਨੂੰ ਇੱਥੇ ਐਂਡ ਕਰਦੇ ਹਾਂ। ਜੇ ਵਧੀਆ ਲੱਗੀ ਹੈ ਸ਼ੇਅਰ ਜ਼ਰੂਰ ਕਰ ਦਿਓ। ਸੋ ਤੇ ਇਤਿਹਾਸ ਜਾਣ ਕੇ ਕਿੱਦਾਂ ਦਾ ਲੱਗਾ ਜ਼ਰੂਰ ਕਮੈਂਟ 'ਚ ਦੱਸਿਓ। ਸੋ ਹੁਣ ਮਿਲਦੇ ਹਾਂ ਨੈਕਸਟ ਵਧੀਆ ਵਲੌਗ ਤੱਕ ਲਈ ਬਾਏ ਬਾਏ।